ਅਸੀਂ ਖੜੇ ਇਸ ਵਕਤ ਪੋਸਟਮਾਰਟਮ ਦੇ ਬਾਹਰ। ਦੇਖੋ ਕਿ ਜਿਵੇਂ ਗੁਰੂ ਨਾਨਕ ਹਸਪਤਾਲ ਦੇ ਵਿੱਚੋਂ ਇੱਕ ਡੈੱਡ ਬੋਡੀ ਨੂੰ ਸਟ੍ਰੈਚਰ ਤੇ ਪਾ ਕੇ ਲਿਆਇਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਦਾ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਮਿੰਨੀ ਹਸਪਤਾਲ ਮੰਨਿਆ ਗਿਆ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਐਂਬੂਲੈਂਸ ਨਹੀਂ ਹੈ ਮਰੀਜ਼ ਨੂੰ ਲਿਆ ਕੇ ਪੋਸਟਮਾਰਟਮ ਜਮ੍ਹਾਂ ਕਰਾਉਣ ਵਾਸਤੇ। ਦੇਖੋ ਕਿਵੇਂ ਪਰਿਵਾਰ ਵਾਲੇ ਧੱਕਾ ਲਾ ਕੇ ਸਟ੍ਰੈਚਰ ਤੇ ਰੇਹੜੀ ਤੇ ਪਾ ਕੇ ਲੈ ਕੇ ਆ ਰਹੇ ਮਰੀਜ਼ ਨੂੰ। ਉਹ ਦੇਖੋ ਕਿਸ ਤਰ੍ਹਾਂ ਲੈ ਕੇ ਜਾ ਰਹੇ ਨੇ ਤੇ ਪੋਸਟਮਾਰਟਮ ਦੇ ਅੰਦਰ ਪਰਿਵਾਰ ਵਾਲੇ। ਨਾ ਇਹਨਾਂ ਕੋਲ ਤਾਲਾ ਖੁੱਲ੍ਹਣ ਦਾ ਗੇਟ, ਨਾ ਮਰੀਜ਼ ਵਾਸਤੇ ਸਟ੍ਰੈਚਰ। ਸਟ੍ਰੈਚਰ ਤੇ ਹੈ ਪਰ ਐਂਬੂਲੈਂਸ ਨਹੀਂ ਹੈ। ਕੀ ਗੱਲ, ਐਂਬੂਲੈਂਸ ਨਹੀਂ ਇਹਨਾਂ ਕੋਲ? ਹਾਂਜੀ?
ਪਤਾ ਨਹੀਂ, ਕੋਈ ਨਹੀਂ ਇਹਨਾਂ ਕੋਲ। ਇੱਦਾਂ ਲੈ ਕੇ ਆਏ ਤੁਰ ਕੇ।
ਤੁਰ ਕੇ ਲੈ ਕੇ ਆਏ ਜੀ? ਹਾਂਜੀ, ਬੋਲੋ।
ਹੈਲੋ।
ਕਿੱਥੋਂ ਆਏ ਤੁਸੀਂ?
ਇਹ ਬਟਾਲੇ ਤੋਂ ਆਏ ਜੀ।
ਕੀ ਹੋਇਆ ਕੀ ਮਰੀਜ਼ ਨੂੰ?
ਐਕਸੀਡੈਂਟ ਹੋਇਆ ਜੀ।
ਅੱਛਾ, ਅੱਛਾ। ਤੇ ਫਿਰ?
ਮੋਟਰਸਾਈਕਲ ਵਾਲੇ, ਕਾਕਾ ਮੋਟਰਸਾਈਕਲ ਤੇ ਗੱਡੀ ਵਾਲਾ ਮਾਰ ਕੇ ਸੁੱਟ ਗਿਆ ਜੀ।
ਅੱਛਾ, ਅੱਛਾ, ਅੱਛਾ। ਤੇ ਬੰਦੇ ਫੜੇ ਨਹੀਂ ਗਏ?
ਨਹੀਂ ਫੜੇ ਗਏ, ਨੱਠ ਗਏ।
ਤੇ ਤੁਸੀਂ ਫਿਰ ਰੇੜ੍ਹ ਕੇ ਲੈ ਕੇ, ਰੇੜ੍ਹ ਕੇ ਇਹਨੂੰ?
ਹਾਂਜੀ, ਰੇੜ੍ਹ ਕੇ ਲੈ ਤੁਹਾਡੇ ਨਹੀਂ।
ਅੱਛਾ ਜੀ। ਕੀ ਕਹਿੰਦੇ, ਸਟ੍ਰੈਚਰ ਨਹੀਂ ਗਾ?
ਹਾਂਜੀ।
ਗੱਡੀ, ਬੱਸ, ਐਂਬੂਲੈਂਸ ਨਹੀਂ ਇਹਨਾਂ ਕੋਲ?
ਉਹ ਨਹੀਂ ਹੈਗਾ ਇਹਨਾਂ ਕੋਲ।
ਕੀ ਨਾਂ ਕੀ ਮਰੀਜ਼ ਦਾ?
ਗੁਰਪ੍ਰਕਾਸ਼।
ਤੁਹਾਡਾ ਕੀ ਨਾਮ ਆ?
ਤੀਰਥ ਸਿੰਘ।
ਪਾਲ ਸਿੰਘ ਗਰੋਵਰ, ਮੈਂ ਇੱਥੇ ਡਿਪਟੀ ਮੈਡੀਕਲ ਸੁਪਰਡੈਂਟ ਹਾਂ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ 'ਚ।
ਤਰੀਕੇ ਦੇ ਨਾਲ ਲਾਸ਼ਾਂ ਜਿਹੜੀਆਂ ਨੇ ਰੇਹੜੀਆਂ ਤੇ ਜਾਂ ਸਟ੍ਰੈਚਰਾਂ ਤੇ ਲੈ ਕੇ ਜਾਇਆ ਜਾਂਦਾ, ਉਹ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਹੈਗਾ?
ਸਾਡੇ ਧਿਆਨ ਵਿੱਚ ਆਇਆ ਕਿ ਅਸੀਂ ਪਿੱਛੇ ਸਾਨੂੰ ਪਤਾ ਲੱਗਾ ਕਿ ਕੁਝ ਡੈੱਡ ਬੋਡੀਜ਼ ਸਟ੍ਰੈਚਰ ਤੇ ਲੈ ਕੇ ਜਾ ਰਹੇ ਸੀ ਇੱਥੋਂ ਮੋਰਚਰੀ ਤੇ, ਤੇ ਆਪਾਂ ਹੁਣ ਪੂਰਾ ਅਰੇਂਜਮੈਂਟ ਕਰ ਲਿਆ। ਜੋ ਵੀ ਹੁਣ ਡੈੱਡ ਬੋਡੀ ਹੋਏਗੀ, ਉਹ ਸਾਡੀ ਜੋ ਹੋਏਗੀ ਐਂਬੂਲੈਂਸ ਤੇ ਜਾਏਗੀ। ਉਹ ਆਪਾਂ ਡਿਊਟੀਜ਼ ਲਗਾਤੀਆਂ, ਕੋਈ ਵੀ ਇੱਦਾਂ ਦੀ ਡੈੱਡ ਬੋਡੀ ਇੱਦਾਂ ਨਹੀਂ ਜਾਊਗੀ।
ਸਰ, ਲੱਗਦਾ ਹੈ ਕਿ ਇਹ ਕਮੀ ਹੈ ਕਿਸੇ ਚੀਜ਼ ਦੀ, ਜਿਸ ਤਰੀਕੇ ਦੇ ਨਾਲ ਕਰੀਬ ਕਰੀਬ ਅੱਧਾ ਕਿਲੋਮੀਟਰ ਸੜਕ ਦੇ ਉੱਤੇ ਬੋਡੀ ਨੂੰ ਲੈ ਕੇ ਜਾਣਾ, ਨਿਰਾਦਰੀ ਹੁੰਦੀ ਹੈ, ਬੇਕਦਰੀ ਹੁੰਦੀ ਹੈ ਲਾਸ਼ਾਂ ਦੀ, ਲੱਗਦਾ ਹੈ ਗਲਤ ਹੈ?
ਬਿਲਕੁਲ ਹੈ ਜੀ, ਹੈ ਤੇ ਗਲਤ ਹੈ, ਬਟ ਹੁਣ ਤੁਸੀਂ ਸਾਡੇ ਧਿਆਨ 'ਚ ਲਿਆਤਾ ਹੈ। ਅਸੀਂ ਡਿਊਟੀ ਤੇ ਆਪਾਂ ਪਹਿਲਾਂ ਵੀ ਲਗਾਈ ਹੋਈ ਸੀ। ਹੁਣ ਮੇਕ ਸ਼ੋਰ ਕਰਾਂਗੇ ਕਿ ਜੋ ਵੀ ਐਂਬੂਲੈਂਸ ਵਾਲਾ ਹੋਏਗਾ, ਉਹ ਡੈੱਡ ਬੋਡੀ ਲੈ ਕੇ ਜਾਏਗਾ।
ਇਹ ਐਂਬੂਲੈਂਸ ਵਾਲੇ ਜਿਹੜੇ, ਕਿਹਨਾਂ ਦੀ ਡਿਊਟੀ ਖਾਸ ਕਰਕੇ ਲਗਾਈ ਗਈ ਹੈ?
ਇਹਨਾਂ ਦਾ ਰੋਸਟਰ ਬਣਦਾ ਜੀ, ਇਹਨਾਂ ਦਾ 24 ਆਵਰਸ ਦਾ ਰੋਸਟਰ ਬਣਦਾ, ਜਿਨ੍ਹਾਂ ਦੀ ਡਿਊਟੀ ਹੋਏਗੀ ਉਸ ਹਿਸਾਬ ਨਾਲ ਲੈ ਕੇ ਜਾਣਗੇ।
ਅੱਛਾ, ਜਿਹੜੀ ਬੋਡੀ ਸਰ ਗੁਰੂ ਨਾਨਕ ਦੇਵ ਹਸਪਤਾਲ ਤੋਂ ਲੈ ਕੇ ਜਾਂਦੇ ਆ ਪੋਸਟਮਾਰਟਮ ਤੱਕ, ਉਹ ਕਿੰਨਾ ਏਰੀਆ ਹੈਗਾ?
ਅੱਧਾ ਕਿਲੋਮੀਟਰ ਹੈ ਜੀ।
ਯਾਨੀ ਕਿ ਅੱਧਾ ਕਿਲੋਮੀਟਰ ਸੜਕ ਦੇ ਉੱਤੇ ਇਸ ਤਰ੍ਹਾਂ ਹੀ ਬੋਡੀ ਲੈ ਕੇ ਜਾਂਦੇ ਨੇ। ਅੱਗੋਂ ਤੋਂ ਸਰ ਇਸ ਤਰ੍ਹਾਂ ਦੀ ਕੋਈ ਸੋ ਧੰਨਵਾਦ।
ਨਹੀਂ ਆਏਗੀ ਜੀ, ਇੱਦਾਂ ਨਹੀਂ ਕੋਈ।